ਮੈਨੂੰ ਲੱਗਦਾ ਇੰਨੀ ਕੁ ਫਰੀਡਮ ਆਫ ਸਪੀਚ ਹੋਣੀ ਚਾਹੀਦੀ ਹੈ ਵੀ ਤੁਸੀਂ ਕੋਈ ਗੱਲ ਕਰਦੇ ਹੋ ਤਾਂ ਮਾਦਾ ਰੱਖਣਾ ਚਾਹੀਦਾ। ਸਰਕਾਰ ਨੂੰ ਇਹ ਚੀਜ਼ ਦੇਖਣੀ ਚਾਹੀਦੀ ਹੈ ਵੀ ਕੋਈ ਨਾ ਕੋਈ
ਕਾਂਗਰਸ ਪਾਰਟੀ ਵੱਲੋਂ ਬ- ਵੱਡਾ ਪ੍ਰਦਰਸ਼ਨ ਉਲੀਕਿਆ ਗਿਆ ਹੈ। Dalvir Goldy ਇਸ ਵੇਲੇ ਸਾਡੇ ਨਾਲ ਨੇ। ਬਾਈ ਜੀ, ਕਿਵੇਂ ਹੈ ਪ੍ਰਦਰਸ਼ਨ? ਇਹ ਪਰਚਾ ਕੀਤਾ ਹੈ ਸਰਕਾਰ ਨੇ, ਤੁਹਾਡੀ ਵੀ ਸਰਕਾਰ ਰਹੀ ਹੈ, ਪੋਲੀਟੀਕਲ ਵੈਂਡੇਟਾ ਕਹਿ ਰਹੀ ਹੈ ਕਾਂਗਰਸ।
ਹੂੰ ਹਾਂ ਬਿਲਕੁਲ, ਦੇਖੋ ਯਾਰ, ਮੈਨੂੰ ਲੱਗਦਾ ਵਿਰੋਧੀ ਧਿਰ ਨੂੰ ਇਹ ਇਹ ਹੱਕ ਹੋਣਾ ਚਾਹੀਦਾ ਕਿ ਉਹ ਆਪਦੀ ਕੋਈ ਵੀ ਗੱਲ ਆ ਜਿਹੜੀ ਉਹ ਕਿਸੇ ਪਲੇਟਫਾਰਮ ਤੇ ਰੱਖ ਸਕੇ, ਬਟ ਇਹ ਮੈਨੂੰ ਲੱਗਦਾ ਵੀ ਇਹ ਇੱਕ ਤਰ੍ਹਾਂ ਦਾ ਸੀਐਲਪੀ ਲੀਡਰ ਤੇ ਇਹੋ ਜਿਹੀ ਕਾਰਵਾਈ ਕਰਨਾ ਮੈਨੂੰ ਲੱਗਦਾ ਉਹ ਨਿੰਦਣਯੋਗ ਆ। ਇਸ ਤੋਂ ਪਹਿਲਾਂ ਮੈਨੂੰ ਲੱਗਦਾ ਆਪਸ 'ਚ ਇਹ ਟੈਲੀਫੋਨਿਕਲੀ ਵੀ ਵਾਰਤਾਲਾਪ ਹੋ ਸਕਦੀ ਸੀਗੀ, ਤਾਂ ਮੈਨੂੰ ਲੱਗਦਾ ਇਹ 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 ਜਿਹੜਾ ਟਕਰਾਅ ਇਹਨੂੰ ਟਾਲਿਆ ਜਾ ਸਕਦਾ ਸੀ ਤੇ ਇਹਦੀ ਬਜਾਏ ਪੰਜਾਬ ਦੀ ਜਿਹੜੀ ਖੁਸ਼ਹਾਲੀ ਆ, ਪੰਜਾਬ ਦੀ ਜਿਹੜੀ ਅਮਨ ਸ਼ਾਂਤੀ ਆ, ਉਹਦੇ ਤੇ ਗੱਲ ਆ ਜਿਹੜੀ ਉਹ ਸਾਰੀਆਂ ਪਾਰਟੀਆਂ ਨੂੰ ਸਿਰ ਜੋੜ ਕੇ ਬੈਠ ਕੇ ਜਿਹੜੀ ਇਹ ਗੱਲ ਕਰਨੀ ਚਾਹੀਦੀ ਆ ਕਿ ਆਪਾਂ ਜਿਹੜਾ ਕੋਈ ਗਲਤ ਅਨਸਰ ਨੇ, ਦੇਖੋ ਸਾਰੀਆਂ ਪਾਰਟੀਆਂ ਹੀ ਆਪਦੇ ਵੱਲੋਂ ਪੰਜਾਬ ਨੂੰ ਸੁੱਖ ਸ਼ਾਂਤੀ ਦੇ ਵਿੱਚ ਲੈ ਕੇ ਜਾਣਾ ਚਾਹੁੰਦੀਆਂ ਨੇ। ਸੋ ਸਾਡੀ ਜਿਹੜੀ ਗੱਲ ਸੀਗੀ ਸਾਡੇ ਸੀਐਲਪੀ ਲੀਡਰ ਨੇ ਉਹ ਰੱਖੀ ਜਾਂ ਸਾਡੇ ਪ੍ਰਧਾਨ ਜੀ ਨੇ ਉਹ ਰੱਖੀ।
ਔਰ ਇਹਦੇ ਇਹਦੇ ਤੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਪਾਕਿਸਤਾਨ ਨਾਲ ਲਿੰਕ ਹੈ, ਹੋਰ ਇਹ ਜਾਣਕਾਰੀ ਦਿਵੋ ਕਿ ਕਿਹਨੇ ਤੁਹਾਨੂੰ ਕਿਹਾ ਕਿੱਥੇ ਬੰਬ ਪਏ ਨੇ, ਕਿ ਇਹ ਗੁੰਮਰਾਹ ਕਰਨ ਵਾਲਾ ਦੇਸ਼ ਦੀ ਸਿਕਿਉਰਿਟੀ ਤੇ ਖਤਰਾ ਹੈ, ਇਸ ਤਰੀਕੇ ਦੇ ਬਿਆਨਬਾਜ਼ੀ।
ਦੇਖੋ, ਮੈਂ ਵੀ ਬਹੁਤਾ ਤਾਂ ਨਹੀਂ ਡੀਪਲੀ ਇਹ ਚੀਜ਼ ਜ਼ਿਆਦਾ, ਕਿਉਂਕਿ ਮੈਂ ਪਰਸੋਂ ਜੁਆਇਨ ਕਰਿਆ ਤੇ ਅਸੀਂ ਲਗਾਤਾਰ ਕੱਲ੍ਹ ਦੇ ਬਿਜੀ ਸੀਗੇ, ਸੋ ਮੈਨੂੰ ਰਾਤ ਹੁਕਮ ਹੋਇਆ, ਸੋ ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਸਾਡੀ ਪਾਰਟੀ ਦੀ ਜੋ ਵੀ ਸਾਡੇ ਲਈ ਦਿਸ਼ਾ ਨਿਰਦੇਸ਼ ਨੇ ਉਹ ਅਸੀਂ ਹਿੱਕ ਡਾਹ ਕੇ ਨਾਲ ਖੜੇ ਹਾਂ ਜੀ।
ਚਲੋ, ਕਾਂਗਰਸ ਨੂੰ ਪੁਰਾਣਾ
ਸਾਰੇ ਸਾਡੀ ਟੀਮ ਆਈ ਹੈ ਇੱਥੇ, ਜੋ ਜੋ ਵੀ ਹੁਕਮ ਕਰਨਗੇ, ਜੋ ਵੀ ਜੋ ਵੀ ਹੁਕਮ ਹੋਊਗਾ ਸਾਡੀ ਹਾਈ ਕਮਾਂਡ ਵੱਲੋਂ।
ਥਾਣੇ ਵੀ ਜਾਓਗੇ ਜਾਂ ਇੱਥੇ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਲਈ ਵੀ ਕੋਈ ਸੁਨੇਹਾ ਹੈ?
ਨਹੀਂ, ਬਾਕੀ ਤਾਂ ਇਹ ਆ ਵੀ ਦੇਖੋ ਸਾਰਿਆਂ ਦਾ ਹੀ ਇਹ ਮਨਸ਼ਾ ਕਿ ਅਸੀਂ ਪੰਜਾਬ ਦੀ ਤਰੱਕੀ ਲੈ ਕੇ ਤਰੱਕੀ ਕਰੀਏ, ਪੰਜਾਬ ਦੀ ਖੁਸ਼ਹਾਲੀ ਕਰੀਏ, ਤਾਂ ਇਸੇ ਚੀਜ਼ ਨੂੰ ਲੈ ਕੇ ਸਾਰੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਆਪਦੇ ਆਪ ਦਾ ਦਮਖਮ ਨਾਲ ਆਪਦਾ ਕੰਮ ਕਰਦੀਆਂ ਨੇ, ਆਪਦੇ ਲੋਕਾਂ ਲਈ ਖੜਦੀਆਂ ਨੇ। ਸੋ ਮੈਨੂੰ ਲੱਗਦਾ ਇੰਨੀ ਕੁ ਫਰੀਡਮ ਆਫ ਸਪੀਚ ਹੋਣੀ ਚਾਹੀਦੀ ਹੈ ਵੀ ਤੁਸੀਂ ਕੋਈ ਗੱਲ ਕਰਦੇ ਹੋ ਤਾਂ ਮਾਦਾ ਰੱਖਣਾ ਚਾਹੀਦਾ। ਸਰਕਾਰ ਨੂੰ ਇਹ ਚੀਜ਼ ਦੇਖਣੀ ਚਾਹੀਦੀ ਹੈ ਵੀ ਕੋਈ ਨਾ ਕੋਈ, ਮੈਨੂੰ ਲੱਗਦਾ ਵੀ ਕਾਰਵਾਈ ਕਰਨ ਦੀ ਬਜਾਏ ਜੇ ਸਿਰ ਜੋੜ ਕੇ ਬੈਠ ਕੇ ਇਹਨਾਂ ਤੋਂ ਪੁੱਛਿਆ ਜਾਂਦਾ ਤਾਂ ਮੈਨੂੰ ਲੱਗਦਾ ਜ਼ਿਆਦਾ ਵਧੀਆ ਇਸ ਚੀਜ਼ ਦਾ ਸਾਰਥਕ ਹੱਲ ਨਿਕਲ ਸਕਦਾ ਸੀ।
Dalvir Goldy ਗੱਲਬਾਤ ਕਰ ਰਹੇ ਸੀ ਕਿ ਸਰਕਾਰ ਨੂੰ ਚਾਹੀਦਾ ਸੀ ਕਿ ਉਹ ਬੈਠ ਕੇ ਗੱਲਬਾਤ ਕਰਦੀ ਜਾਂ ਪੁੱਛਦੀ ਜਾਂ ਫੋਨ ਕਰਕੇ ਵੀ ਪੁੱਛਿਆ ਜਾ ਸਕਦਾ ਸੀ ਕਿ ਕਿਆ ਪੂਰੀ ਇਹ ਗੱਲ ਸੀਗੀ, ਜਿਸ ਤੇ ਕੋਈ ਹੱਲ ਨਿਕਲਦਾ ਔਰ ਪੰਜਾਬ ਦੇ ਲਾਅ ਐਂਡ ਆਰਡਰ ਤੇ ਜਿਹੜਾ ਖਤਰਾ ਹੈ ਉਹ ਨਾ ਬਣਦਾ। ਇਸ ਨੂੰ ਸੁਚਾਰੂ ਢੰਗ ਤੇ ਕਿਉਂਕਿ ਸੁਚੇਤ ਹੀ ਕੀਤਾ ਸੀਗਾ ਪ੍ਰਤਾਪ ਸਿੰਘ Bajwa ਨੇ ਇਸ ਬਿਆਨ ਰਾਹੀਂ। ਕੈਮਰਾ ਪਰਸਨ ਅਮਨ ਗੁਪਤਾ ਨਾਲ ਅਮਨ ਭਾਰਦਵਾਜ, Punjab.